ਸਤਿ ਸ਼੍ਰੀ ਅਕਾਲ ਜੀ। ਆਓ ਸੁਖਮਨੀ ਸਾਹਿਬ ਦੀ ਦੂਜੀ ਅਸ਼ਟਪਦੀ ਦੀ ਤੀਜੀ ਪੌੜੀ ਦੀ ਵਿਚਾਰ ਕਰੀਏ।
ਜੀ।
ਤੇ ਇਸ ਪੌੜੀ ਦਾ ਮਤਲਬ, ਮੁੱਖ ਭਾਵ ਇਹ ਹੀ ਹੈ ਨਾ ਕਿ ਦੁਨੀਆ ਦੇ ਸਹਾਰੇ ਉਹ ਸਾਨੂੰ ਮੁਕਤੀ ਨਹੀਂ ਦਵਾ ਸਕਦੇ?
ਬਿਲਕੁਲ ਜੀ। ਪੌੜੀ ਸਿੱਧਾ ਹੀ ਕਹਿੰਦੀ ਹੈ ਕਿ ਅਸਲ ਛੁਟਕਾਰਾ ਜਿਹੜਾ ਹੈ, ਉਹ ਪਰਮਾਤਮਾ ਦੇ ਨਾਮ ਨਾਲ ਹੀ ਮਿਲਣਾ ਹੈ, ਦੁਨਿਆਵੀ ਚੀਜ਼ਾਂ ਨਾਲ ਨਹੀਂ।
ਅੱਛਾ, ਤਾਂ ਫਿਰ ਆਪਣਾ ਮਕਸਦ ਅੱਜ ਇਹੀ ਹੈ ਕਿ ਇਸ ਸੰਦੇਸ਼ ਨੂੰ ਥੋੜਾ ਹੋਰ ਡੂੰਘਾਈ ਨਾਲ ਸਮਝੀਏ, ਨਾਮ ਦੀ ਕੀ ਮਹੱਤਤਾ ਹੈ ਤੇ ਇਹ ਮਿਲਦਾ ਕਿਵੇਂ ਹੈ।
ਹਾਂਜੀ, ਬਿਲਕੁਲ ਐਸੇ ਤੇ ਧਿਆਨ ਦਿਆਂਗੇ।
ਤਾਂ ਸ਼ੁਰੂਆਤ ਜਿਵੇਂ ਹੁੰਦੀ ਹੈ, ਛੂਟਤ ਨਹੀਂ ਕੋਟ ਲੱਖ ਬਾਹੀ, ਨਾਮ ਜਪਤ ਤਾਂ ਪਾਰ ਪਰਾਹੀ। ਇਹ ਕੋਟ ਲੱਖ ਬਾਹੀ ਮਤਲਬ ਕਰੋੜਾਂ ਲੱਖਾਂ ਬਾਹਾਂ?
ਹਾਂਜੀ, ਯਾਨੀ ਕਿੰਨੀ ਵੀ ਮਦਦ ਹੋਵੇ, ਕਿੰਨੀ ਵੀ ਤਾਕਤ, ਪਰ ਉਹ ਬੰਧਨਾਂ ਤੋਂ ਛੁਡਾ ਨਹੀਂ ਸਕਦੀ।
ਪਰ ਨਾਮ ਜਪਣ ਵਾਲਾ
ਉਹ ਉੱਥੇ ਹੀ ਪਾਰ ਹੋ ਜਾਂਦਾ ਹੈ।
ਇਹ ਜਿਹੜੇ ਕੋਟ ਲੱਖ ਬਾਹੀ ਨੇ, ਅੱਜ ਦੇ ਜ਼ਮਾਨੇ 'ਚ ਇਸ ਦਾ ਕੀ ਮਤਲਬ ਹੋ ਸਕਦਾ ਹੈ? ਕੋਈ ਫੌਜ ਜਾਂ ਪੈਸਾ?
ਜੀ, ਇਹ ਸਿਰਫ ਸਰੀਰਕ ਤਾਕਤ ਜਾਂ ਫੌਜਾਂ ਦੀ ਗੱਲ ਨਹੀਂ।
ਅੱਛਾ।
ਇਹ ਹਰ ਤਰ੍ਹਾਂ ਦਾ ਦੁਨਿਆਵੀ ਆਸਰਾ ਹੈ, ਤੁਹਾਡਾ ਪੈਸਾ, ਤੁਹਾਡਾ ਰੁਤਬਾ, ਪਹੁੰਚ, ਸੋਸ਼ਲ ਮੀਡੀਆ ਤੇ ਫਾਲੋਅਰ ਵੀ। ਪਰ gurbani ਦਾ ਸੱਚ ਇਹ ਹੀ ਹੈ ਕਿ ਇਹ ਚੀਜ਼ਾਂ ਮਨ ਦੀ ਗੁਲਾਮੀ ਨਹੀਂ ਕੱਟ ਸਕਦੀਆਂ, ਮਨ ਦਾ ਦੁੱਖ ਨਹੀਂ ਦੂਰ ਕਰ ਸਕਦੀਆਂ।
ਹੂੰ
ਅਸਲ ਤਾਕਤ ਤਾਂ ਅੰਦਰੋਂ ਆਉਣੀ ਹੈ, ਨਾਮ ਤੋਂ।
ਮਤਲਬ ਬਾਹਰੋਂ ਭਾਵੇਂ ਜਿੰਨੇ ਮਰਜ਼ੀ ਮਜ਼ਬੂਤ ਲੱਗੀਏ, ਅੰਦਰ ਸ਼ਾਂਤੀ ਲਈ ਨਾਮ ਹੀ ਚਾਹੀਦਾ।
ਬਿਲਕੁਲ ਜੀ।
ਤੇ ਫਿਰ ਜਦੋਂ ਮੁਸ਼ਕਿਲਾਂ ਆਉਂਦੀਆਂ ਨੇ ਜ਼ਿੰਦਗੀ 'ਚ, ਅਗਲੀ ਤੁਕ ਇਹੀ ਕਹਿੰਦੀ ਹੈ, ਅਨੇਕ ਬਿਘਨ ਜਹ ਆਏ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ।
ਹਾਂਜੀ, ਜਿੱਥੇ ਬਹੁਤ ਸਾਰੀਆਂ ਰੁਕਾਵਟਾਂ, ਮੁਸੀਬਤਾਂ ਆ ਕੇ ਘਿਰ ਲੈਣ, ਉੱਥੇ ਹਰੀ ਦਾ ਨਾਮ ਤਤਕਾਲ ਬਚਾ ਲੈਂਦਾ ਹੈ। ਤਤਕਾਲ ਦਾ ਮਤਲਬ ਐਨ ਉਸੇ ਵੇਲੇ।
ਪਰ ਤਤਕਾਲ ਦਾ ਮਤਲਬ ਇਹ ਤਾਂ ਨਹੀਂ ਕਿ ਮੁਸੀਬਤ ਇੱਕਦਮ ਗਾਇਬ ਹੋ ਜਾਏਗੀ?
ਨਹੀਂ, ਜ਼ਰੂਰੀ ਨਹੀਂ ਕਿ ਬਾਹਰੀ ਹਾਲਾਤ ਬਦਲ ਜਾਣ। ਤਤਕਾਲ ਉਧਾਰੇ ਦਾ ਮਤਲਬ ਹੈ ਕਿ ਨਾਮ ਜਪਣ ਵਾਲੇ ਦਾ ਮਨ ਇੰਨਾ ਸਥਿਰ ਹੋ ਜਾਂਦਾ ਹੈ ਕਿ ਮੁਸੀਬਤਾਂ ਉਸ ਨੂੰ ਅੰਦਰੋਂ ਹਿਲਾ ਨਹੀਂ ਸਕਦੀਆਂ।
ਅੱਛਾ।
ਉਸੇ ਪਲ ਇੱਕ ਅੰਦਰੂਨੀ ਸੁਰੱਖਿਆ ਮਿਲ ਜਾਂਦੀ ਹੈ। ਇਹ ਮਨ ਦੀ ਅਵਸਥਾ ਦੀ ਗੱਲ ਹੈ।
ਹਾਂਜੀ, ਅੰਦਰੂਨੀ ਤਾਕਤ ਪੈਦਾ ਹੁੰਦੀ ਹੈ।
ਇਹ ਤਾਂ ਹੋਈਆਂ ਰੋਜ਼ ਦੀਆਂ ਮੁਸ਼ਕਲਾਂ, ਪਰ gurbani ਤਾਂ ਜਨਮ ਮਰਨ ਦੇ ਗੇੜ ਦੀ ਵੀ ਗੱਲ ਕਰਦੀ ਹੈ।
ਬਿਲਕੁਲ। ਅਗਲੀ ਤੁਕ ਇਹੀ ਹੈ, ਅਨੇਕ ਜੋਨ ਜਨਮੈ ਮਰ ਜਾਮ, ਨਾਮ ਜਪਤ ਪਾਵੈ ਵਿਸਰਾਮ। ਇਹ ਜਿਹੜਾ ਜਨਮੈ ਮਰ ਜਾਮ ਹੈ, ਕੀ ਇਹ ਸਿਰਫ ਸਰੀਰਕ ਜਨਮ ਤੇ ਮੌਤ ਹੈ?
ਨਹੀਂ ਜੀ, ਇਸ ਦੇ ਅਰਥ ਹੋਰ ਵੀ ਡੂੰਘੇ ਨੇ। ਇਹ ਸਾਡੇ ਰੋਜ਼ ਦੇ ਜੀਵਨ ਦੇ ਉਤਰਾਅ ਚੜ੍ਹਾਅ ਵੀ ਨੇ।
ਅੱਛਾ, ਕਿਵੇਂ?
ਇਹ ਜਿਵੇਂ ਕਦੇ ਬਹੁਤ ਖੁਸ਼ੀ, ਕਦੇ ਬਹੁਤ ਦੁੱਖ, ਕਦੇ ਉਮੀਦ, ਕਦੇ ਨਿਰਾਸ਼ਾ। ਇਹ ਵੀ ਇੱਕ ਚੱਕਰ ਜਿਹੀ ਹੈ।
ਹਾਂ, ਇਹ ਤਾਂ ਹੈ।
ਨਾਮ ਜਪਣ ਨਾਲ ਇਸ ਚੱਕਰ ਤੋਂ ਵਿਸਰਾਮ ਮਿਲਦਾ ਹੈ। ਮਤਲਬ ਇੱਕ ਡੂੰਘੀ ਸ਼ਾਂਤੀ, ਇੱਕ ਠਹਿਰਾਓ, ਉਹ ਅਵਸਥਾ ਜਿੱਥੇ ਮਨ ਸ਼ਾਂਤ ਰਹਿੰਦਾ ਹੈ।
ਹਾਂਜੀ।
ਨਾ ਸੁੱਖ 'ਚ ਬਹੁਤਾ ਉਛਲਦਾ ਹੈ, ਨਾ ਦੁੱਖ 'ਚ ਬਹੁਤਾ ਡੁੱਬਦਾ। ਇੱਕ ਸਮਤਾ ਆ ਜਾਂਦੀ ਹੈ।
ਤੇ ਇਹ ਸਾਰਾ ਜਿਹੜਾ ਦੁੱਖ ਹੈ, ਭਟਕਣਾ ਹੈ, ਇਹਦੀ ਜੜ ਕੀ ਹੈ? ਸ਼ਾਇਦ ਹਉਮੈ?
ਜੀ, ਅੱਗੇ ਜ਼ਿਕਰ ਆਉਂਦਾ ਹੈ, ਹਉ ਮੈਲਾ ਮਲ ਕਬਹੂ ਨ ਧੋਵੈ।
ਹਰ ਕਾ ਨਾਮ ਕੋਟ ਪਾਪ ਖੋਵੈ।
ਹਉ ਮੈਲਾ ਮਲ ਮਤਲਬ ਹਉਮੈ ਦੀ ਮੈਲ?
ਹਾਂਜੀ, ਮੈਂ ਮੇਰੀ ਦੀ ਭਾਵਨਾ, ਇਸ ਨੂੰ ਹੀ ਸਭ ਤੋਂ ਵੱਡੀ ਮੈਲ, ਸਾਰੇ ਪਾਪਾਂ ਦੀ ਜੜ੍ਹ ਕਿਹਾ ਗਿਆ ਹੈ। ਇਹ ਆਮ ਤਰੀਕਿਆਂ ਨਾਲ ਸਾਫ਼ ਨਹੀਂ ਹੁੰਦੀ। ਬਾਣੀ ਕਹਿੰਦੀ ਹੈ, ਇਹ ਕਬਹੂ ਨਾ ਧੋਵੈ। ਪਰ ਹਰ ਕਾ ਨਾਮ ਕੋਟ ਪਾਪ ਖੋਵੈ।
ਪਰ ਹਰੀ ਦਾ ਨਾਮ?
ਜਦੋਂ ਨਾਮ ਜਪਦੇ ਹਾਂ, ਪਰਮਾਤਮਾ ਦੀ ਬੇਅੰਤਤਾ ਦਾ ਅਹਿਸਾਸ ਹੁੰਦਾ ਹੈ, ਤਾਂ ਆਪਣੀ ਮੈਂ ਬਹੁਤ ਛੋਟੀ ਲੱਗਣ ਲੱਗ ਪੈਂਦੀ ਹੈ।
ਹਾਂ।
ਇਹੀ ਹੈ ਹਉਮੈ ਦੀ ਮੈਲ ਦਾ ਤੋੜਨਾ।
ਤੇ ਜਦੋਂ ਹਉਮੈ ਘਟਦੀ ਹੈ?
ਤਾਂ ਬੁਰੇ ਕਰਮ, ਬੁਰੇ ਵਿਚਾਰ, ਯਾਨੀ ਕਰੋੜਾਂ ਪਾਪ ਆਪਣੇ ਆਪ ਖਤਮ ਹੋਣ ਲੱਗ ਪੈਂਦੇ ਹਨ।
ਤਾਂ ਫਿਰ ਇਹ ਜਿਹੜਾ ਇੰਨਾ ਅਸਰਦਾਰ ਨਾਮ ਹੈ, ਜੋ ਇੰਨੇ ਫਾਇਦੇ, ਇਸ ਨੂੰ ਜਪਣਾ ਕਿਵੇਂ ਹੈ ਤੇ ਮਿਲੇਗਾ ਕਿੱਥੋਂ?
ਪੌੜੀ ਦਾ ਅੰਤ ਇਸ ਦਾ ਜਵਾਬ ਦਿੰਦਾ ਹੈ।
ਆਖਰੀ ਤੁਕਾਂ, ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਇਹਦੇ ਵਿੱਚ ਦੋ ਗੱਲਾਂ ਨੇ ਫਿਰ, ਮਨ ਰੰਗ।
ਮਨ ਰੰਗ ਮਤਲਬ ਪੂਰੇ ਪਿਆਰ ਨਾਲ, ਪੂਰੀ ਸ਼ਰਧਾ ਨਾਲ, ਖਿੱਚ ਨਾਲ, ਸਿਰਫ ਮੂੰਹ ਨਾਲ ਨਹੀਂ, ਦਿਲ ਨਾਲ ਜਪਣਾ।
ਤੇ ਦੂਜਾ ਸਾਧ ਕੈ ਸੰਗ।
ਹਾਂਜੀ, ਇਹ ਨਾਮ ਦੀ ਦਾਤ, ਇਹ ਸਮਝ, ਇਹ ਅਵਸਥਾ ਗੁਰੂ ਦੀ ਸੰਗਤ ਵਿੱਚ, ਗੁਰਮੁਖਾਂ ਦੀ ਸੰਗਤ ਵਿੱਚ ਮਿਲਦੀ ਹੈ। ਉਹ ਸੰਗਤ ਜੋ ਆਪ ਨਾਮ ਨਾਲ ਜੁੜੇ ਹੋਏ ਨੇ।
ਤਾਂ ਫਿਰ ਸਾਰੀ ਗੱਲ ਦਾ ਨਿਚੋੜ ਇਹ ਹੀ ਨਿਕਲਿਆ।
ਹਾਂਜੀ, ਉਹਨਾਂ ਦੀ ਇੱਕ ਸੀਮਾ ਹੈ।
ਤੇ ਅਸਲ ਮੁਕਤੀ ਅੰਦਰ ਦੀ ਸ਼ਾਂਤੀ, ਜਿਸ ਨੂੰ ਵਿਸਰਾਮ ਕਿਹਾ ਗਿਆ।
ਤੇ ਮੁਸ਼ਕਿਲਾਂ ਵਿੱਚ ਅਡੋਲ ਰਹਿਣਾ।
ਤੇ ਹਉਮੈ ਦੀ ਮੈਲ ਤੋਂ ਛੁਟਕਾਰਾ।
ਇਹ ਸਭ ਕੁਝ ਸਿਰਫ ਪਰਮਾਤਮਾ ਦੇ ਨਾਮ ਨੂੰ ਪਿਆਰ ਨਾਲ, ਮਨ ਰੰਗ ਜਪਣ ਨਾਲ ਹੀ ਮਿਲਦਾ ਹੈ। ਇਹ ਇੱਕ ਨਾਲ ਅੰਦਰ ਦੀ ਤਬਦੀਲੀ ਹੈ।
ਬਿਲਕੁਲ ਜੀ, ਅੰਦਰੂਨੀ ਕ੍ਰਾਂਤੀ ਕਹਿ ਲਓ। ਨਾਮ ਉਹ ਚਾਬੀ ਹੈ ਜੋ ਸਾਡਾ ਨਜ਼ਰੀਆ ਬਦਲਦੀ ਹੈ, ਸਾਨੂੰ ਸੰਤੁਲਨ ਦਿੰਦੀ ਹੈ।
ਇਹ ਤਾਂ ਸਭ ਬਹੁਤ ਸਾਫ਼ ਹੋ ਗਿਆ, ਪਰ ਉਹ ਜਿਹੜੀ ਆਖਰੀ ਗੱਲ ਹੈ, ਸਾਧ ਕੇ ਸੰਗ, ਉਹ ਅੱਜਕੱਲ੍ਹ ਕਿਵੇਂ ਲਾਗੂ ਹੁੰਦੀ ਹੈ, ਇਹ ਸੋਚਣ ਵਾਲੀ ਗੱਲ ਹੈ।
ਹਾਂਜੀ, ਇਹ ਲੋਕਾਂ ਦੀ ਸੋਚ ਨਾਲ ਜੁੜਨਾ ਜੋ ਸਾਨੂੰ ਨਾਮ ਵੱਲ ਪ੍ਰੇਰਦੇ ਹਨ।
ਬਿਲਕੁਲ, ਇਹ ਖੁੱਲ੍ਹਾ ਸਵਾਲ ਹੈ ਜਿਸ ਤੇ ਹਰ ਇੱਕ ਨੂੰ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਅੱਜ ਦੇ ਸਮੇਂ ਵਿੱਚ ਇਸ ਸੰਗਤ ਨੂੰ ਕਿਵੇਂ ਲੱਭ ਸਕਦੇ ਹਾਂ ਤੇ ਆਪਣੇ ਜੀਵਨ ਵਿੱਚ ਸ਼ਾਮਿਲ ਕਰ ਸਕਦੇ ਹਾਂ।
ਇਸ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਫੇਰ ਮਿਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।